ਤਾਂ Fatehgarh Sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ Sai Surinder Shah Ji ਦੀ ਜਿਹੜੀ ਪੈਦਲ ਯਾਤਰਾ ਇੱਕ ਵੱਡੇ ਕਾਫਲੇ ਦੇ ਨਾਲ ਉਸ ਸ਼ਹੀਦਾਂ ਦੀ ਧਰਤੀ ਨੂੰ ਪ੍ਰਣਾਮ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਸ਼ਹੀਦਾਂ ਦੀ ਧਰਤੀ ਦੇ ਉੱਤੇ ਪਹੁੰਚ ਚੁੱਕੀ ਹੈ।
ਸਵੇਰੇ ਯਾਤਰਾ 4:10 ਤੋਂ ਦਰਗਾਹ ਸ਼ਰੀਫ ਤੋਂ ਰਵਾਨਾ ਹੋ ਗਈ ਸੀ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣ ਤੁਹਾਡੇ ਸਾਹਮਣੇ ਪੁੱਜੇ। ਮਹਾਰਾਜ ਨੇ ਬੁਲਾ ਲਿਆ। ਗਰੀਬ ਦੇ ਵਿੱਚ ਸਾਹ ਨੇ, ਇਸ ਦਾਸ ਦੇ, ਇਸ ਗੁਲਾਮਾਂ ਦੇ ਗੁਲਾਮ ਵਿੱਚ ਸਾਹ ਨੇ। ਮਹਾਰਾਜ ਕਿਰਪਾ ਕਰਨ, ਮਹਾਰਾਜ ਬੁਲਾਉਂਦੇ ਰਹਿਣ, ਉਹਨਾਂ ਦੇ ਹੁਕਮ ਨਾਲ ਹੀ ਆਉਣਾ, ਆਖਰੀ ਸਾਹ ਤੱਕ ਨਮਸਤਕ ਹੁੰਦੇ ਰਹਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। Fatehgarh Sahib ਦੀ ਉਸ ਪਵਿੱਤਰ ਧਰਤੀ ਤੇ ਸ਼ਹੀਦੀ ਜੋੜ ਮੇਲੇ ਦਾ ਅੱਜ ਦੂਸਰਾ ਦਿਨ ਸੀਗਾ। ਤਾਂ Surinder Shah Ji Bakarpur ਵਾਲੀ ਸਰਕਾਰ ਗੁੱਗਾ ਮਾੜੀ ਦਰਗਾਹ ਬਾਕਰਪੁਰ ਤੋਂ Sai Surinder Shah Ji ਵੀ ਪੈਦਲ ਯਾਤਰਾ ਜਿਹੜੀ ਸਵੇਰ ਤੋਂ ਲੈ ਕੇ ਚੱਲੇ ਹੋਏ ਸੀਗੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਦੇਖ ਸਕਦੇ ਹੋ Sai Surinder Shah Ji ਜਿਹੜੀ ਪੈਦਲ ਯਾਤਰਾ ਲੈ ਕੇ Fatehgarh Sahib ਤੋਂ ਸਵੇਰ ਰਵਾਨਾ ਹੋਏ ਸੀਗੇ, ਤਾਂ Fatehgarh Sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ ਪਹੁੰਚ ਚੁੱਕੇ ਨੇ। ਬਾਕਰਪੁਰ ਦਰਬਾਰ ਤੋਂ ਇਹ ਯਾਤਰਾ ਜਿਹੜੀ ਸਵੇਰੇ ਰਵਾਨਾ ਹੋਈ ਸੀਗੀ, ਤਾਂ ਹੁਣ ਤਕਰੀਬਨ 8:30 ਵਜੇ ਦਾ ਸਮਾਂ ਹੋ ਚੁੱਕਿਆ। ਤਾਂ Fatehgarh Sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ Sai Surinder Shah Ji ਦੀ ਜਿਹੜੀ ਪੈਦਲ ਯਾਤਰਾ ਇੱਕ ਵੱਡੇ ਕਾਫਲੇ ਦੇ ਨਾਲ ਉਸ ਸ਼ਹੀਦਾਂ ਦੀ ਧਰਤੀ ਨੂੰ ਪ੍ਰਣਾਮ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਸ਼ਹੀਦਾਂ ਦੀ ਧਰਤੀ ਦੇ ਉੱਤੇ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਨੇ ਜਿਹੜੇ Sai Surinder Shah Ji ਦੇ ਨਾਲ ਇਸ ਕਾਫਲੇ ਦੇ ਵਿੱਚ, ਇਸ ਯਾਤਰਾ ਦੇ ਵਿੱਚ, ਪੈਦਲ ਯਾਤਰਾ ਦੇ ਵਿੱਚ Sai Surinder Shah ਉਹਨਾਂ ਦੇ ਨਾਲ ਰਵਾਨਾ ਹੋਏ ਸੀਗੇ। ਬਾਕਰਪੁਰ ਤੋਂ ਲੈ ਕੇ Fatehgarh Sahib ਦੀ ਧਰਤੀ ਦੇ ਉੱਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰੇਕ ਹੱਥ ਦੇ ਵਿੱਚ ਤੁਹਾਨੂੰ ਝੰਡਾ ਨਜ਼ਰ ਆ ਰਿਹਾ ਹੋਵੇਗਾ। ਤੇ ਜਿਹੜੇ ਵੀ Sai Surinder Shah Ji ਦੇ ਇਸ ਯਾਤਰਾ ਦੇ ਨਾਲ ਲੋਕ ਪਹੁੰਚੇ ਹੋਏ ਨੇ, ਜਿਹੜੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਕੇਸਰੀ ਜਿਹੜੀਆਂ ਨੇ ਦਸਤਾਰਾਂ ਸਜਾਈਆਂ ਹੋਈਆਂ ਨੇ। ਤਾਂ Sai Surinder Shah Ji ਸਾਡੇ ਨਾਲ ਮੌਜੂਦ ਨੇ। ਸਾਈਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਮਹਾਰਾਜ ਜੀ, ਮੈਂ ਤਾਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਇਨਸਾਨ ਆ। ਸਾਈਂ ਸ਼ਬਦ ਤਾਂ ਬਹੁਤ ਵੱਡੀ ਗੱਲ ਹੈ ਮਹਾਰਾਜ। ਮੈਂ ਤਾਂ ਸੰਗਤ ਦੇ ਚਰਨਾਂ ਦੀ ਧੂੜ ਔਰ ਇੱਕ ਨਿਮਾਣਾ ਜਿਹਾ, ਇੱਕ ਛੋਟਾ ਜਿਹਾ ਸੇਵਕ ਹੈ। ਗੁਰੂ ਮਹਾਰਾਜ ਦੀ ਕਿਰਪਾ ਹੈ ਬਸ।
ਸਾਈਂ ਜੀ, ਕਿੰਨੇ ਕੁ ਵਜੇ ਯਾਤਰਾ ਜਿਹੜੀ ਇੱਥੋਂ ਰਵਾਨਾ ਹੋਈ ਸੀ ਬਾਕਰਪੁਰ ਦਰਬਾਰ ਤੋਂ?
ਸਵੇਰੇ ਯਾਤਰਾ 4:10 ਤੋਂ ਦਰਗਾਹ ਸ਼ਰੀਫ ਤੋਂ ਰਵਾਨਾ ਹੋ ਗਈ ਸੀ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣ ਤੁਹਾਡੇ ਸਾਹਮਣੇ ਪੁੱਜੇ ਹਾਂ। ਮਹਾਰਾਜ ਨੇ ਬੁਲਾ ਲਿਆ।
ਕਿੰਨੇ ਕੁ ਸ਼ਰਧਾਲੂ ਨੇ ਨਾਲ ਆਪਣੇ ਦਰਗਾਹ ਤੋਂ ਸੇਵਾਦਾਰ ਸਮਝ ਲਈਏ ਜਾਂ ਦਸਤਾਰਾਂ ਵੀ ਸਜਾਈਆਂ ਹੋਈਆਂ ਨੇ ਸਾਰਿਆਂ ਨੇ ਸਿਰ ਤੇ ਕੇਸਰੀ?
ਹਾਂਜੀ, ਅਣਗਿਣਤ ਨੇ ਜੀ, ਅਣਗਿਣਤ ਨੇ।
ਤੇ ਕਿੰਨੇ ਕੁ ਸਾਲ ਹੋ ਗਏ ਬਾਬਾ ਜੀ, ਜੇ ਦੇਖੀਏ ਤਾਂ ਇਹ ਯਾਤਰਾ ਇਸ ਤਰ੍ਹਾਂ ਹੀ ਜਾਰੀ ਆਉਂਦੀ ਹੈ?
ਇਹ ਗੁਰੂ ਮਹਾਰਾਜ ਦੀ ਕਿਰਪਾ ਹੋਈ ਸੀ, ਇਹ ਦੂਜਾ ਸਾਲ ਹੈ। ਹਾਂਜੀ, ਔਰ ਮੈਂ ਜਦ ਤੱਕ ਇਸ ਗਰੀਬ ਦੇ ਵਿੱਚ ਸਾਹ ਨੇ, ਇਸ ਦਾਸ ਦੇ, ਇਸ ਗੁਲਾਮਾਂ ਦੇ ਗੁਲਾਮ ਵਿੱਚ ਸਾਹ ਨੇ, ਮਹਾਰਾਜ ਕਿਰਪਾ ਕਰਨ, ਮਹਾਰਾਜ ਬੁਲਾਉਂਦੇ ਰਹਿਣ, ਉਹਨਾਂ ਦੇ ਹੁਕਮ ਨਾਲ ਹੀ ਆਉਣਾ, ਆਖਰੀ ਸਾਹ ਤੱਕ ਨਮਸਤਕ ਹੁੰਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਤਾਂ ਬਿਲਕੁਲ ਇਹ ਸਨ Sai Surinder Shah Ji ਦਰਗਾਹ ਸ਼ਰੀਫ ਬਾਕਰਪੁਰ ਵਾਲੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਹੜੇ ਕਿ ਨਤਮਸਤਕ ਹੋਣ ਦੇ ਲਈ Fatehgarh Sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ ਬਾਕਰਪੁਰ ਤੋਂ ਇੱਕ ਵੱਡੀ ਯਾਤਰਾ ਲੈ ਕੇ ਸਾਰਿਆਂ ਦੇ ਸਿਰਾਂ ਦੇ ਉੱਤੇ ਕੇਸਰੀ ਰੰਗ ਦੀਆਂ ਦਸਤਾਰਾਂ ਸਜਾ ਕੇ ਇੱਕ ਵੱਡੇ ਕਾਫਲੇ ਦੇ ਨਾਲ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚੇ ਸੀਗੇ।
ਵਾਹਿਗੁਰੂ ਜੀ ਕੀ ਫਤਿਹ।
ਸਵੇਰੇ 4 ਵਜੇ ਰਵਾਨਾ ਹੋਏ ਸੀ। ਇਸ ਸਾਲ ਦੂਸਰਾ ਸਾਲ ਹੈ ਉਹਨਾਂ ਦਾ। ਤਾਂ ਵਧੇਰੇ ਅਪਡੇਟਸ ਦੇ ਲਈ ਸਾਡੇ ਨਾਲ ਜੁੜੇ ਰਹੋ D5 channel Punjabi. Cameraman Gurpreet ਦੇ ਨਾਲ ਮੈਂ ਦੀਪਕ ਚਾਨਣਾ, Fatehgarh Sahib.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।